ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਗਿੱਦੜਬਾਹੇ ਤੋਂ। ਪਿੰਡ ਆ ਦੋਸਤੋ ਗਿੱਦੜਬਾਹਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਬਾਈ ਦਾ ਵਪਾਰ ਦਾ ਕੰਮ ਆ। ਤੇ ਦੋਸਤੋ, ਅੱਜ ਬਾਈ ਕੋਲੇ ਨਾ ਦੋ ਨਗ ਆ, ਦੋਨੇ ਟੌਪ ਦੇ ਆ ਦੋਸਤੋ। ਬਹੁਤ ਸੋਹਣੇ ਥਣ ਹਵਾਨੇ ਦੇ ਵਿੱਚ ਦੋਵੇਂ ਵਹਿੜਾਂ ਦੋਸਤੋ, ਇੱਕ HF ਤੇ ਇੱਕ ਬਾਈ ਕੋਲੇ ਹੈਗੀ ਹੈ ਜਰਸੀ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ?
ਹਾਂਜੀ, ਵਧੀਆ ਬਈ।
ਠੀਕ ਆ, ਨਾਂ ਦੱਸ ਦੀਂ ਬਾਈ।
ਕੁਲਦੀਪ ਸਿੰਘ ਹੈ ਨਾਂ ਜੀ।
ਕੁਲਦੀਪ ਸਿੰਘ, ਠੀਕ ਆ ਬਾਈ ਕੁਲਦੀਪ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੀਂ।
ਨੰਬਰ ਆਪਣਾ 62801 83896।
ਠੀਕ ਆ, ਵਪਾਰ ਦਾ ਕੰਮ ਹੀ ਆ ਬਾਈ?
ਹਾਂਜੀ, ਵਪਾਰ ਦਾ ਜੀ।
ਠੀਕ ਆ, ਪਸ਼ੂ ਰੂਟੀਨ 'ਚ ਹੀ ਹੁੰਦੇ ਆ?
ਹਾਂ, ਰੂਟੀਨ 'ਚ ਹੀ ਹੁੰਦੇ ਆ ਬਈ।
ਠੀਕ ਆ, ਅੱਜ ਦੋ ਨਗ ਹੀ ਆ ਬਾਈ?
ਅੱਜ ਦੋ ਹੀ ਆ ਬਈ, ਤਿੰਨ ਸੀਗੀਆਂ, ਇੱਕ ਵਿਕ ਗਈ ਉਦੋਂ ਪਹਿਲਾਂ।
ਠੀਕ ਆ।
ਹੁਣ ਦੋ ਆ ਬਈ ਆਪਣੇ ਕੋਲ।
ਠੀਕ ਆ, ਤੇ ਜਰਸੀ ਦੀ ਗੱਲ ਕਰ ਲਈਏ ਬਈ, ਕਿੰਨਵਾਂ ਸੂਆ ਸੂਣਾ ਇਹਨੇ?
ਜਰਸੀ ਪਹਿਲਾ ਸੂਆ ਸੂਗੀ ਬਈ।
ਠੀਕ ਆ, ਪਹਿਲਾ ਸੂਆ ਸੂਣਾ ਇਹਨੇ।
ਹਾਂ ਹਾਂ ਹਾਂ।
ਠੀਕ ਆ, ਕਿੰਨੇ ਦਿਨ ਲੈ ਜੂ ਬਈ?
ਹਜੇ 5-6 ਦਿਨ ਲੈ ਜੂਗੀ ਬਈ।
5-6 ਦਿਨ ਲੈ ਜੂ।
ਹਾਂ ਹਾਂ।
ਤੇ ਦੁੱਧ ਦਾ ਕੀ ਅਨੁਮਾਨ ਕਰਦੇ ਆ ਵੀ ਪਹਿਲੇ ਸੂਏ ਦਾ ਕਿੰਨਾ ਕੁ ਪਾ ਸਕਦੀ ਹੈ?
ਬਈ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ ਬਈ, ਤੂੰ 16-17 ਕਿਲੋ ਤਾਂ ਪਾ ਦੂਗੀ ਵੱਛੀ ਬਈ।
ਠੀਕ ਆ, 16-17 ਕਿਲੋ ਪਾ।
ਹੈਂ, ਆਪਾਂ 20 22 ਆਖੀ ਚਲੀਏ ਤੇ 16-17 ਕਿਲੋ ਖੁੱਲਾ ਪਾ ਦੂਗੀ, ਜਿਹੋ ਜਿਹੀ ਤਿਆਰੀ ਹੈ।
ਠੀਕ ਆ। ਠੀਕ ਆ। ਲਓ ਬਈ, ਬਾਈਆਂ ਦਾ ਜੇ ਜੀ ਤਿਆਰੀ ਹੈ ਨਾ, ਤਿਆਰੀ ਦੇ ਹਿਸਾਬ ਨਾਲ 16-17 ਕਿਲੋ ਦਾ ਅਨੁਮਾਨ ਬਾਈ ਲਾਉਂਦਾ। ਕੱਦ ਕਾਠ ਇਹਨਾਂ ਕੋਲ ਸੋਹਣੇ ਕੱਦ ਕਾਠ ਦੇ ਵਿੱਚ ਆ ਤੇ ਪਹਿਲੇ ਸੂਏ 'ਚ ਤਿਆਰੀ ਕਰਮ ਵਾਲੀ ਨੇ ਦੋਸਤੋ ਸੋਹਣੀ ਕੀਤੀ ਹੋਈ ਆ। ਨੇੜੇ ਹੋ ਕੇ ਤੁਹਾਨੂੰ ਹਵਾਨਾ ਵਿਖਾਉਣੇ ਕਰਮ ਵਾਲੀ ਦਾ, ਵੇਖ ਸਕਦੇ ਦੋਸਤੋ ਨਾੜਾਂ ਨੂੜਾਂ ਕਿਆ ਬਾਤਾਂ ਦੋਸਤੋ, ਥਣਾਂ ਦਾ ਸਾਈਜ਼, ਹੱਥੀਂ ਚਵਾਈ ਵਾਲਾ ਥਣ ਤੇ ਫੇਸ ਚੈੱਕ ਕਰ ਸਕਦੇ ਆ ਦੋਸਤੋ। ਪੰਜਾਬ ਵਾਲੀ ਜਰਸੀ ਕਹਿ ਸਕਦੇ ਆ ਜੀ, ਜਿਹੜੇ ਹਿਸਾਬ ਨਾਲ ਦੋਸਤੋ ਕੱਦ ਕਾਠ ਆ ਕੋਈ ਛੋਟਾ ਨਹੀਂ, ਪਹਿਲੇ ਸੂਏ ਸੋਹਣਾ ਕੱਦ ਕਾਠ ਆ ਤੇ ਹਵਾਨਾ ਕਰਮ ਵਾਲੀ ਨੇ ਦੋਸਤੋ ਬਹੁਤ ਸੋਹਣਾ ਫਿੱਟ ਫਿੱਟ ਤਿਆਰ ਕੀਤਾ ਹੋਇਆ, ਵੇਖ ਸਕਦੇ ਆ। ਤੇ ਬਈ ਦਿਨ ਕਿੰਨੇ ਲੈ ਜੂਗੀ ਅਨੁਮਾਨ?
ਤੇ 5 ਦਿਨ ਪਏ ਆ ਵੀ ਦਿਨ ਪੂਰੇ ਹੋਣ ਚ, ਬਾਕੀ ਵੀ ਕੋਈ 2 ਦਿਨ ਵੱਧ ਵੀ ਲੈ ਸਕਦੀ ਹੈ।
ਠੀਕ ਆ। ਲਓ ਵੀ 5 ਦਿਨ ਹਜੇ ਸੂਣ ਦੇ ਵਿੱਚ ਬਾਕੀ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ। ਤੇ ਕਰਮ ਵਾਲੀ ਨੇ ਨਾ ਹਵਾਨਾ ਹੁਣ ਵੀ ਸੋਹਣਾ ਤਿਆਰ ਕੀਤਾ, ਜੇ ਬਾਕੀ ਦੋਸਤੋ 5-4 ਦਿਨ ਲੈ ਜਾਂਦੀ ਆ, ਅਨੁਮਾਨ ਆ ਵੀ ਹੋਰ ਵੀ ਹਵਾਨਾ ਇਹਨੇ ਸੋਹਣਾ ਤਿਆਰ ਕਰਨਾ। ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ, ਕੱਦ ਕਾਠ ਸੋਹਣਾ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਕੁਲਦੀਪ, ਇੱਕ ਵਾਰੀ ਤੋਰ ਕੇ ਵਿਖਾ ਲਈ।
ਤੋਰ ਦੇ।
ਬਹੁਤ ਸਫਾਈ ਵਾਲੀ ਵਹਿੜ ਆ ਦੋਸਤੋ ਜਰਸੀ, ਜਿੰਨੀ ਵੀ ਕਹਿ ਦਈਏ ਓਨੀ ਸਾਫ ਸੁਥਰੀ ਆ, ਸੋਹਣਾ ਕੱਦ ਕਾਠ ਆ। ਜਿਹੜੇ ਹਿਸਾਬ ਨਾਲ ਦੋਸਤੋ ਪਹਿਲੇ ਸੂਏ ਸੂਣਾ, ਕੱਦ ਕੋਈ ਛੋਟਾ ਨਹੀਂ, ਦੇਖ ਸਕਦੇ ਆ ਦੋਸਤੋ। ਐ ਫੁੱਟਬਾਲ ਦੇ ਬਲੇਡ ਵਾਂਗੂ ਫਸਿਆ ਪਿਆ ਹਵਾਨਾ ਹੁਣ ਹੀ ਕਰਮ ਵਾਲੀ ਦਾ, ਤੇ ਹਵਾਨਾ ਕਰਮ ਵਾਲੀ ਨੇ ਫਿਕਸ ਜਿਹਾ ਹੀ ਤਿਆਰ ਕੀਤਾ। ਬਿਲਕੁਲ ਸਾਫ ਸੁਥਰੀ ਵਹਿੜ ਆ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਵੇਲ ਵੂਲ ਵੇਖ ਸਕਦੇ ਆ, ਸੋਹਣੀ ਵੇਲ ਆ।
ਬਾਕੀ ਰੂਟੀਨ ਦੇ ਵਿੱਚ ਹੀ ਬਾਈ ਕੋਲੇ ਪਸ਼ੂ ਹੁੰਦੇ ਆ। ਜਿਹੜੇ ਵੀਰ ਦੇ ਇਹ ਦੋਵੇਂ ਵਹਿੜਾਂ ਪਸੰਦ ਹੋਣ, ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਇਹਦਾ ਰੇਟ ਕੀ ਕਰ ਦਿਆਂਗੇ ਲੈਣ ਦੇਣ?
ਵੀ ਰੇਟ ਕਿੰਨੇ ਕਰ ਕੇ ਲੈਣ ਦੇਣ, ਆਪਾਂ 70,000 ਦੀ ਵੱਛੀ ਦੇ ਦਿਆਂਗੇ ਬਈ।
ਠੀਕ ਆ, 70,000 ਦੀ।
ਹਾਂਜੀ ਬਈ।
ਠੀਕ ਆ, ਫਿਰ ਵੀ ਕੋਈ ਥੋੜਾ ਬਹੁਤਾ?
ਨਹੀਂ, ਆਪਾਂ ਕੋਈ ਮਾਣ ਤਾਣ ਕਰ ਦਿਆਂਗੇ ਬਈ।
ਠੀਕ ਆ, ਥੋੜਾ ਬਹੁਤਾ ਜਾਣੀ ਕਿ ਮਾਣ ਤਾਣ ਕਰ ਠੀਕ ਆ।
ਮਾਣ ਤਾਣ ਕਰ ਦਿਆਂਗੇ।
ਲਓ ਵੀ, ਸਾਫ ਸੁਥਰੀ ਜਰਸੀ ਹੈ, ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਾ ਦੇਣਾ। ਇਸ ਤੋਂ ਅੱਗੇ ਵੀ 2 ਨੰਬਰ HF ਵੈੜ ਦੀ ਗੱਲ ਕਰ ਲਈਏ, ਇਹ ਕਿੰਨਵਾਂ ਸੂਆ ਸੂੰਦੀ ਹੈ?
ਪਹਿਲਾ ਸੂਆ ਸੂਗੀ ਬਈ ਇਹ ਵੀ।
ਠੀਕ ਆ, ਪਹਿਲਾ ਸੂਆ ਹੀ ਇਹ ਸੂੰਦੀ ਹੈ ਕਰਮਾਂ ਵਾਲੀ। ਠੀਕ ਆ, ਦਿਨ ਕਿੰਨੇ ਲੈ ਜੂ ਬਾਈ ਕੁਲਦੀਪ?
ਇਹਦਾ ਵੀ ਹਫਤਾ ਪਿਆ ਬਈ ਹਜੇ।
ਇਹਦੇ ਵੀ ਹਫਤੇ ਦੇ ਲਗਭਗ ਪਿਆ। ਠੀਕ ਆ, ਤੇ ਇਹ ਕਿੰਨੇ ਕੁ ਦੁੱਧ ਦਾ ਅਨੁਮਾਨ ਕਰਦੇ ਆ ਬਈ ਕੁਲਦੀਪ ਇਹਦਾ?
20 ਲੀਟਰ ਦੁੱਧ ਪਾ ਦੂਗੀ ਬਈ ਆਰਾਮ ਨਾਲ।
20 ਲੀਟਰ ਪਾ ਦੂ।
ਹੁਣ ਮੌਸਮ ਠੀਕ ਆ।
ਠੀਕ ਆ।
ਹਾਂ।
ਲਓ ਵੀ, ਰਾਜੀ ਪਲੀ ਚੰਗੀ ਆ।
ਤਿਆਰੀ ਤੂਰੀ ਬਹੁਤ ਵੱਡੀ ਵੱਡੀ ਬਹੁਤ ਆ ਵੈੜ ਬਾਈ।
ਸਹੀ ਗੱਲ ਆ। ਲਓ ਵੀ, ਹਵਾਨੇ ਦੀ ਫਿਟਿੰਗ ਦੀ ਗੱਲ ਕਰੀਏ ਨਾ ਕਰਮਾਂ ਵਾਲੀ, ਇਹਨੇ ਵੀ ਦੋਸਤੋ ਬਹੁਤ ਸੋਹਣਾ ਫਿੱਟ ਫਿੱਟ ਹਵਾਨਾ ਤਿਆਰ ਕੀਤਾ। ਸਿੰਗ ਜ਼ਰੂਰ ਹੈਗੇ ਆ ਦੋਸਤੋ, ਛੋਟਾ ਛੋਟਾ ਸਿੰਗ ਆ, ਕੋਈ ਏਡਾ ਵੱਟਾ ਨਹੀਂ। ਬਾਈਆਂ ਦਾ ਸੀਲ ਠੰਡੀ ਬਹੁਤ ਆ। ਹਵਾਨਾ ਤੁਹਾਨੂੰ ਥੱਲੇ ਹੋ ਕੇ ਦੋਸਤੋ ਵਿਖਾਉਣੇ ਆ, ਦੇਖ ਸਕਦੇ ਆ। ਕਿਆ ਬਾਤਾਂ ਦੋਸਤੋ ਹਵਾਨੇ ਵਾਲੀਆਂ, ਐ ਗੁਲਾਬੀ ਰੰਗ ਦਾ ਹਵਾਨਾ ਤਿਆਰ ਕੀਤਾ ਕਰਮਾਂ ਵਾਲੀ ਨੇ ਪਹਿਲੇ ਸੂਏ। ਸੋਹਣਾ ਥਣਾਂ ਦਾ ਸਾਈਜ਼ ਆ। ਬਾਈਆਂ ਦਾ ਪਹਿਲੇ ਸੂਏ ਅਨੁਮਾਨ ਆ 20 ਲੀਟਰ ਦੁੱਧ ਪਾ ਦੇਣਾ। ਨਾੜਾਂ ਇਹਦੇ ਵੀ ਹਵਾਨੇ ਤੇ ਚੈੱਕ ਕਰ ਸਕਦੇ ਆ, ਸੋਹਣੀਆਂ ਨਾੜਾਂ ਦੋਸਤੋ, ਗੁਲਾਬੀ ਰੰਗ ਦਾ ਹਵਾਨਾ ਤਿਆਰ ਕੀਤਾ ਹੋਇਆ ਕਰਮਾਂ ਵਾਲੀ ਨੇ। ਸੋਹਣਾ ਕੱਦ ਕਾਠ ਆ। ਬਾਕੀ ਜਿਹੜੇ ਵੀਰ ਤੋਂ ਆਈ ਹੈ ਨਾ, ਸੁਭਾਈ ਚੰਗੀ ਸੀ ਕਿਉਂਕਿ ਸੋਹਣੀ ਤਿਆਰ ਹੋਈ ਹੈ। ਦੇਖ ਸਕਦੇ ਆ ਥਣਾਂ ਦਾ ਸਾਈਜ਼, ਬਿਲਕੁਲ ਸਾਫ ਸੁਥਰੀ ਆ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਖੁੱਲੇ ਹੱਡਾਂ ਪੈਰਾਂ ਦੇ ਵਿੱਚ ਆ। ਲੈ ਵੀ ਕੁਲਦੀਪ, ਇਹਦਾ ਵੀ ਇੱਕ ਵਾਰੀ ਗੇੜਾ ਕਢਵਾ ਦੀਂ। ਕੱਦ ਕਾਠ ਨੂੰ ਕੋਈ ਕਮੀ ਨਹੀਂ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ ਆ। ਸੋਹਣੇ ਜਾਨਵਰ ਆ ਦੋਸਤੋ ਦੋਨੇ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਉਣਗੀਆਂ ਦੋਵੇਂ ਵਹਿੜਾਂ ਦੋਸਤੋ। ਦੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਦੋਸਤੋ ਫਿੱਟ ਫਿੱਟ ਹਵਾਨਾ ਕਰਮਾਂ ਵਾਲੀ ਨੇ ਤਿਆਰ ਕੀਤਾ ਹੋਇਆ। ਬਿਲਕੁਲ ਰੀੜ੍ਹ ਦੀ ਹੱਡੀ ਸਿੱਧੀ ਆ। ਦੋਨੇ ਦੋਸਤੋ ਵਹਿੜਾਂ ਸਾਫ ਸੁਥਰੀਆਂ, ਇੱਥੇ ਆਵੋਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਉਣਗੀਆਂ। ਹਵਾਨੇ ਪੱਖ ਤੋਂ ਬਹੁਤ ਸੋਹਣੀਆਂ ਸਾਫ ਸੁਥਰੀਆਂ ਵਹਿੜਾਂ। ਰੇਟ ਇਹਦਾ ਵੀ ਆਪਾਂ ਬਾਈ ਕੁਲਦੀਪ ਤੋਂ ਪੁੱਛ ਲੈਂਦੇ ਹਾਂ। ਗਿੱਦੜਬਾਹੇ ਪਿੰਡ ਦੇ ਵਿੱਚ ਬਾਈ ਦਾ ਘਰ ਆ। ਬਾਈ ਕੁਲਦੀਪ, ਇਹਦਾ ਕੀ ਰੇਟ ਰਹੂਗਾ?
ਮੁੱਲ ਤਾਂ 85 ਹੈ ਬਾਈ।
ਠੀਕ ਠੀਕ ਆ।
ਤੇ ਪਰ ਆਪਾਂ 80,000 ਦੀ ਵੈੜ ਦੇ ਦਿਆਂਗੇ।
ਲਓ ਵੀ, ਜਿਹੜੇ ਵੀਰ ਨੇ ਬਾਈਆਂ ਦਾ ਮੁੱਲ ਕਰਾਉਣਾ, 85,000, 80,000 ਦੀ ਵਹਿੜ ਦੇ ਦਿਆਂਗੇ। ਸਾਫ ਸੁਥਰੀ ਵਹਿੜ ਆ ਦੋਸਤੋ, ਜਿਹੜੇ ਵੀਰ ਨੇ ਖਰੀਦਣੀ ਹੋਵੇ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ, ਰੂਟੀਨ 'ਚ ਹੀ ਪਸ਼ੂ ਹੁੰਦੇ ਆ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।